ਮੈਂ ਰਿਪੀਟ ਕਰ, 2000 ਸ਼ਾਮੀ 4 ਵਜੇ ਤੱਕ ਤੁਸੀਂ ਆਪਣੇ ਪੇਪਰਸ ਫਾਈਲ ਕਰ ਸਕਦੇ ਹੋ, ਜਿਹੜੇ ਵੀ ਉਮੀਦਵਾਰ ਇਲੈਕਸ਼ਨ ਲੜਨਾ ਚਾਹੁੰਦੇ ਨੇ। ਨੋਮੀਨੇਸ਼ਨ, ਵਿਡਰਾਲ, ਰਿਜੈਕਸ਼ਨ, ਕਮੀ ਪਾਈ ਜਾਣ ਦਾ ਜਿਹੜਾ ਲਾਸਟ ਡੇਟ ਹੈਗੀ ਹੈ, ਉਹ 26 ਤਰੀਕ ਸ਼ਾਮੀ 4 ਵਜੇ ਤੱਕ ਵਿਡਰਾਲ, ਰਿਜੈਕਸ਼ਨ ਆਫ ਪੇਪਰਸ, ਠੀਕ ਹੈ ਜੀ। ਤੇ 31 ਮਾਰਚ 2025 ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਐਸੀ ਪ੍ਰੈਮਿਸਿਸ ਵਿੱਚ ਓਪਨ ਹਾਲ ਦੇ ਅੰਦਰ, ਜਿਵੇਂ ਲਾਸਟ ਟਾਈਮ ਇਲੈਕਸ਼ਨ ਹੋਈ ਸੀਗੀ, ਇੱਥੇ VOTING ਹੋਏਗੀ।
ਕਰਦੇ ਆਏ ਆ, ਉਹਨੂੰ ਸੁਧਾਰ ਲਈਏ ਤੇ ਹੋਰ ਆਉਣ ਵਾਲੇ ਪੰਜ ਵਿੱਚ ਪੋਲਿਟਿਕਸ ਵਿੱਚ ਆਉਂਦੇ ਰਹੇ ਜਾਂ ਪ੍ਰਧਾਨ ਬਣਨ ਦੀ ਚਾਹ ਰੱਖਦੇ ਕਿ ਅਗਰ ਜਿਹੜੀ ਵੀ ਅਸੀਂ ਇਲੈਕਸ਼ਨ ਕਰਾਉਂਦੇ ਆ, ਜਿਹੜਾ ਵੀ ਪ੍ਰਧਾਨ ਚੁਣਦੇ ਆ।
ਐਤਕੀ ਦਾ ਆਪਣਾ ਜੋ ਕੰਮ ਆਪਣਾ ਵਿਧਾਨਾਂ ਦੀ ਚੋਣ ਹੋਣੀ ਹੈ। ਆਉਂਦੇ ਸਾਲ ਨੂੰ ਜਦੋਂ ਚੋਣ ਹੋਵੇ, ਸੈਟੀਆਂ ਚੋਣ ਨਾਲ ਹੋਣੀ ਚਾਹੀਦੀ ਹੈ।
ਔਰ 2004 ਚ ਮੰਡੀ ਇੱਥੇ ਸ਼ਿਫਟ ਹੋਈ, ਅੱਜ 21 ਸਾਲ ਹੋ ਗਏ ਨੇ, ਲੇਕਿਨ ਅਸੀਂ ਜੋ ਚੀਜ਼ ਚਾਹੁੰਦੇ ਹਾਂ, ਸਾਡੀ ਜਨਰੇਸ਼ਨ ਚਾਹੁੰਦੀ ਸੀ, ਜਿਹੜੇ ਸਾਡੇ ਅੱਗੇ ਬੱਚੇ ਆ ਰਹੇ ਨੇ।
ਕਰ ਦਿੰਦਾ। ਤੇ ਮੇਰੇ ਕੁਝ ਮੈਂਬਰ ਇਹ ਕਹਿੰਦੇ ਨੇ ਕਿ ਪ੍ਰਧਾਨ ਦੀ ਦੁਕਾਨ ਤੇ ਮੀਟਿੰਗ ਨਾ ਰੱਖੋ, ਅਸੀਂ ਉੱਥੇ ਨਹੀਂ ਆਣਾ, ਮੰਡੀ ਦਾ ਮਸਲਾ ਕਿਤੇ ਹੋਰ ਰੱਖ ਲਓ। ਤੇ ਇੱਥੇ 11 ਮੈਂਬਰੀ ਕਮੇਟੀ ਕਿਹਨੂੰ ਦੇਣਾ ਤੇ ਕਿਹਨੂੰ ਨਾ ਦੇਣਾ, ਮੈਨੂੰ ਦੱਸ ਦਿਓ।
ਐਸੋਸੀਏਸ਼ਨ ਵੱਲਾ ਸਬਜ਼ੀ ਮੰਡੀ ਦੀ ਜਨਰਲ ਹਾਊਸ ਦੀ ਮੀਟਿੰਗ ਕਨਵੇ ਕੀਤੀ ਹੈ ਜੀ, ਜਿਹਦੇ ਅੰਦਰ ਇੱਕ ਯੂਨੈਨਿਮਸ ਡਿਸੀਜਨ ਲਿੱਤਾ ਗਿਆ ਜੀ ਕਿ ਅਗਲਾ ਜਿਹੜੀ ਟੈਨਿਓਰ ਹੈ 2 ਸਾਲ ਦਾ, ਜਿਹਦੇ ਅੰਦਰ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਦੀ ਚੋਣਾਂ ਹੋਣਗੀਆਂ, ਉਹਦੀ ਡੇਟ ਜਿਹੜੀ ਹੈ 29 ਮਾਰਚ 2025 ਡਿਕਲੇਅਰ ਕੀਤੀ ਗਈ ਹੈ for a period of 2 years.
Sir, ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਆ ਸਾਰਿਆਂ 'ਚ ਚਰਚਾ ਹੋਈ ਹੈ?
ਮੇਨ ਸਾਡਾ ਵੱਲਾ ਸਬਜ਼ੀ ਮੰਡੀ ਦਾ ਮੁੱਦਾ ਜਿਹੜਾ ਹੈ ਜੀ, ਹਮੇਸ਼ਾ ਪਿਛਲੇ ਕਾਫੀ ਸਾਲਾਂ ਤੋਂ ਡਿਵੈਲਪਮੈਂਟ ਹੈ ਜੀ। ਡਿਵੈਲਪਮੈਂਟ ਇੱਥੇ ਅਸੀਂ ਬਹੁਤ, ਮਤਲਬ ਕੰਸੀਡਰਿੰਗ ਕਿ ਐਡੀ ਵੱਡੀ ਮੰਡੀ ਹੈ, ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ, ਬਟ ਪੰਜਾਬ 'ਚ ਮੇਰਾ ਖਿਆਲ ਸਭ ਤੋਂ ਪਿਛੜੀ ਹੋਈ ਮੰਡੀ ਹੈਗੀ ਹੈ। ਇਸ ਕਰਕੇ ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਜਨਰਲ ਹਾਊਸ ਦੀ ਬਹੁਤ ਸਾਰੇ ਇਸ਼ੂਜ਼ ਸੀਗੇ ਜਿਹੜੇ ਅੱਜ ਪਾਸ ਕੀਤੇ ਗਏ ਨੇ ਔਰ ਅਗਲੇ 2 ਸਾਲਾਂ ਦੇ ਅੰਦਰ ਮੇਨ ਏਜੰਡਾ ਜਿਹੜਾ ਰਹੇਗਾ, ਡਿਵੈਲਪਮੈਂਟ ਦਾ ਰਹੇਗਾ ਜੀ।
ਸਰ, ਹਿਦਾਇਤਾਂ ਜਿਹੜੀਆਂ ਵਾ ਵੋਟਾਂ ਦੇ ਹਿਸਾਬ ਨਾਲ ਜਿਹੜੀ ਮੰਡੀ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ, ਉਹ ਹਿਦਾਇਤਾਂ ਬਾਰੇ ਸਾਨੂੰ ਦੱਸ ਦਿਓ।
ਵੋਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਜੀ, ਕਿ ਇਹਦੇ ਅੰਦਰ ਨੋਮੀਨੇਸ਼ਨ ਜਿਹੜੀ ਫਾਈਲ ਕਰਨੀ ਹੈਗੀ ਹੈ, ਜਿਹੜੀ ਡੇਟ ਆਫ ਨੋਮੀਨੇਸ਼ਨ ਡਿਕਲੇਅਰ ਕੀਤੀ ਹੋਈ ਹੈ, 24 ਤਰੀਕ ਮੰਡੇ ਤੋਂ ਤੁਸੀਂ ਆਪਣੀ ਨੋਮੀਨੇਸ਼ਨਸ ਫਾਈਲ ਕਰ ਸਕਦੇ ਹੋ। ਰਿਜੈਕਸ਼ਨ, ਆਬਜੈਕਸ਼ਨਸ ਦੇ 2 ਦਿਨ ਦਿੱਤੇ ਜਾਂਦੇ ਨੇ, ਜੋ ਨਾਰਮਲ ਪ੍ਰੈਕਟਿਸਿਸ ਹੈਗੀਆਂ ਨੇ। 26 ਤਰੀਕ ਤੱਕ ਵਿਡਰਾਲ ਦੀ ਵੀ ਡੇਟ ਹੈਗੀ ਹੈ। ਉਸ ਤੋਂ ਬਾਅਦ 29 ਤਰੀਕ ਨੂੰ ਜਨਰਲ ਇਲੈਕਸ਼ਨ ਹੋ ਜਾਏਗੀ।
ਸਰ, ਆੜ੍ਹਤੀਆਂ ਵਾਸਤੇ ਕੋਈ ਚੰਗਾ ਮੈਸੇਜ ਜਿਹੜਾ ਤੁਸੀਂ ਆਪਣੇ
ਮੈਸੇਜ ਸਾਡਾ ਸਰ ਸਾਰਿਆਂ ਨੂੰ ਇਹੀ ਹੈਗਾ ਕਿ ਜੀ ਅੰਡਰ ਵਨ ਫਲੈਗ ਅਸੀਂ ਰਵਾਂਗੇ, because it is not a political organisation. ਸਾਡੀ ਇੱਕ ਬੜੀ ਅੱਛੀ, ਮਤਲਬ ਪਿਛਲੇ ਬੜੇ ਸਾਲਾਂ ਤੋਂ ਬੜੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਔਰ ਇੱਥੇ ਇੱਕ ਬੜੇ ਅੱਛੇ ਮਾਹੌਲ ਦੇ ਅੰਦਰ ਇੱਕ ਐਜ਼ ਅ ਫੈਮਿਲੀ ਇਲੈਕਸ਼ਨ ਲੜੀ ਜਾਂਦੀ ਹੈ। ਸੋ ਇਹਦੇ ਅੰਦਰ ਕੋਈ ਆਊਟਸਾਈਡਰ ਨਾ ਇਨਵੋਲਵ ਹੋਵੇ। ਇਹ ਇੱਕ ਜਨਰਲ ਹਾਊਸ ਦੀ ਔਰ ਓਨਲੀ ਫਾਰ ਮੈਂਬਰਸ ਇਲੈਕਸ਼ਨ ਹੈਗੀ ਹੈ ਔਰ ਜਿਹਦੇ ਅੰਦਰ ਇੱਕ ਫੈਮਿਲੀ ਮੈਂਬਰ ਹੀ ਅੱਗੇ ਆਏਗਾ ਔਰ ਲੀਡ ਕਰੇਗਾ।
ਪ੍ਰਧਾਨਗੀ ਤੋਂ ਬਾਅਦ ਇਹ ਜਿਹੜੀ ਆ ਕਮੇਟੀ ਵੀ ਬਣੇਗੀ ਜੀ ਕੋਈ 11 ਮੈਂਬਰੀ ਕਮੇਟੀ?
ਹਾਂਜੀ, ਇੱਕ 11 ਮੈਂਬਰੀ ਕਮੇਟੀ ਬਣਾਈ ਜਾਏਗੀ, ਜਿਹਦੇ ਜੋ ਪ੍ਰਧਾਨ ਔਰ ਜਨਰਲ ਸੈਕਟਰੀ ਦੇ ਨਾਲ, because ਇਹ ਵੀ ਅੱਜ ਅਨਾਉਂਸ ਕੀਤਾ ਗਿਆ ਔਰ ਇੱਕ ਜਨਰਲ ਹਾਊਸ ਵਿੱਚ ਪਾਸ ਕੀਤਾ ਗਿਆ ਕਿ ਇੱਕ ਰਿਪਰੈਜ਼ੈਂਟੇਸ਼ਨ, because ਸਾਡੀ ਮੰਡੀ ਅੱਜ 100 ਪਲੱਸ ਏਕੜਸ ਫੈਲੀ ਹੋਈ ਹੈ, ਉਹਦੇ ਅੰਦਰ ਕਾਫੀ ਏਰੀਆਜ਼ ਸੀਗੇ ਜਿਹੜੇ ਕੋਈ ਰਿਪਰੈਜ਼ੈਂਟਡ ਨਹੀਂ ਸੀਗੇ। ਸੋ ਹਰ ਜਿਹੜੇ ਮੰਡੀ ਦੇ ਅੰਦਰ ਅਸੀਂ ਇਹਨਾਂ ਨੂੰ ਸ਼ੈਡਸ ਵਿੱਚ ਵੰਡਿਆ ਹੋਇਆ ਜੀ, ਹਰ ਸ਼ੈੱਡ ਤੋਂ ਇੱਕ ਇੱਕ ਦੋ ਦੋ ਬੰਦਿਆਂ ਦੀ ਰਿਪਰੈਜ਼ੈਂਟੇਸ਼ਨ ਦਿੱਤੀ ਜਾਏਗੀ ਔਰ ਉਹਨੂੰ ਲੀਡ ਕਰਨਗੇ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਸਬਜ਼ੀ ਮੰਡੀ ਵੱਲਾ ਦੇ ਵਿੱਚ ਇੱਕ ਆੜ੍ਹਤ ਦਾ ਕੰਮ ਕਰਦਾ ਜੀ। ਅੱਜ ਦੀ ਮੀਟਿੰਗ ਹੈ ਜੀ, ਸਾਡੇ ਮਾਰਕੀਟ ਆਪਣੇ ਮੰਡੀ ਦੀਆਂ ਚੋਣਾਂ ਹੋਣੀਆਂ ਜੀ, ਉਸ ਦੌਰਾਨ ਅੱਜ ਮੀਟਿੰਗ ਰੱਖੀ ਗਈ ਹੈ ਜੀ।
ਅੱਜ ਮੁੱਖ ਮਹਿਮਾਨ ਵਜੋਂ ਜਿਹੜੀ ਗਾਈਡੈਂਸ ਕਿਹਨਾਂ ਵੱਲੋਂ ਦਿੱਤੀ ਗਈ ਹੈ?
ਸਾਡੇ ਚੇਅਰਮੈਨ ਸਾਹਿਬ ਜੀ ਆਪਣੇ, ਉਹਨਾਂ ਵੱਲੋਂ ਅੱਜ ਮੀਟਿੰਗ ਰੱਖੀ ਗਈ ਆ।
ਤੇ ਕਿਸ ਕਿਸ ਮੁੱਦਿਆਂ ਤੇ ਜਿਹੜੀ ਅੱਜ ਸਰ ਮੀਟਿੰਗ ਕੀਤੀ ਗਈ ਆ?
ਅੱਜ ਮੁੱਦੇ ਆ ਜੀ, ਇੱਕ ਤੇ ਡੇਟ ਅਨਾਉਂਸ ਕੀਤੀ ਗਈ ਆ, 24 ਤਰੀਕ ਨੂੰ ਆ ਵੀ ਨਾਮ ਅਨਾਉਂਸ ਕੀਤੇ ਗਏ ਜੀ, ਆਪਣੇ ਫਾਰਮ ਭਰਨੇ ਆ ਤੇ 26 ਨੂੰ ਵਾਪਸੀ ਆ ਤੇ 29 ਤਰੀਕ ਦੀ ਆ ਜੀ ਆਪਣੀ ਲਾਸਟ ਡੇਟ ਆ ਜਦੋਂ ਆਪਣੀ ਝੋਨਾ ਦੀ।
ਪ੍ਰਧਾਨਗੀ ਦੇ ਵਿੱਚ ਕਿਹੜੇ ਕਿਹੜੇ ਲੋਕ ਜਾਂ ਕਿਹੜੇ ਕਿਹੜੇ ਕੈਂਡੀਡੇਟ ਖੜੇ ਹੋ ਸਕਦੇ ਆ, ਵੇਰਵਾ ਜ਼ਰੂਰ ਦਿਓ।
ਪ੍ਰਧਾਨਗੀ ਜਿਹੜਾ ਆੜ੍ਹਤੀ ਸਾਹਿਬਾਨ ਕੋਈ ਵੀ, ਜਿੰਨਾ ਕੋ ਮੰਡੀ ਦੀ ਆਪਣੇ ਅੰਦਰ ਪ੍ਰਾਪਰਟੀ ਆ, ਪਰਸਨਲ ਦੁਕਾਨਾਂ ਨੇ ਤਾਂ ਆੜ੍ਹਤ ਦਾ ਕੰਮ ਕਰਦੇ ਨੇ, ਉਹ ਕੋਈ ਵੀ ਚੋਣ ਲੜ ਸਕਦਾ ਜੀ।
ਕਿੰਨੀ ਤਰੀਕ ਨੂੰ ਇਲੈਕਸ਼ਨ ਹੋਏਗੀ ਤੇ ਕਿੰਨੀ ਨੂੰ ਰਿਜ਼ਲਟ ਹੋਏਗਾ?
24 ਤਰੀਕ ਨੂੰ ਮੈਂ ਦੱਸਿਆ ਜੀ ਇਲੈਕਸ਼ਨ ਦੇ ਫਾਰਮ ਭਰਨੇ ਆ ਜੀ, 26 ਤਰੀਕ ਨੂੰ ਕਾਗਜ਼ ਚੁੱਕਣ ਦੀ ਆ ਤੇ 29 ਤਰੀਕ ਤੱਕ ਚੋਣਾਂ ਹੋ ਜਾਣਗੀਆਂ ਜੀ, ਫਾਈਨਲ ਹੈ ਜੀ।
ਕੀ ਕਾਰਨ ਰਹੇ ਆ ਕਿ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿਕਾਸ ਕਾਰਜ ਜਿਹੜੇ ਅਧੂਰੇ ਰਹੇ?
ਵਿਕਾਸ ਕਾਰਜ ਇੱਦਾਂ ਕਰੀਏ ਜੀ, ਸਾਡੀ ਆਪਸੀ ਟੀਮ ਨਹੀਂ ਬਣ ਪਾਈ।
ਇਹਦੇ ਵਾਸਤੇ ਤਾਂ ਹੁਣ ਚਲੋ ਸਾਨੂੰ ਐਤਕੀ ਮੌਕਾ ਮਿਲੇਗਾ, ਮਹਾਰਾਜ ਕਿਰਪਾ ਕਰੇਗਾ ਤੇ ਆਪਾਂ ਸਾਰੇ ਕੰਮ ਕਾਰ ਕਰਾਵਾਂਗੇ ਜੀ। ਹੁਣ ਕਿਸੇ ਦੇ ਦੁਸ਼ਮਣਬਾਨੀ ਕੀ ਕਰਨੀ ਜੀ, ਉਹਨੇ ਨਹੀਂ ਕਰਾਇਆ ਤੇ ਦੂਜਾ ਨਹੀਂ ਕਰਾਇਆ। ਜੇ ਐਤਕੀ ਸਾਰੇ ਜਣੇ ਆਪਾਂ ਨੂੰ ਸਹਿਯੋਗ ਦੇਣਗੇ, ਆਪਾਂ ਅੱਗੇ ਆ ਕੇ ਕੰਮ ਕਰਾਵਾਂਗੇ ਸਾਰੇ।
ਕੌਮੀ ਝੰਡੇ ਦੀ ਗੱਲ ਕਰੀਏ ਤਾਂ ਵੱਲਾ ਸਬਜ਼ੀ ਮੰਡੀ ਦੇ ਵਿੱਚ ਤਿੰਨ ਚਾਰ ਕੌਮੀ ਝੰਡੇ ਜਿਹੜੇ ਲਹਿਰਾਏ ਜਾਂਦੇ। ਆਉਣ ਵਾਲੇ ਸਮੇਂ 'ਚ ਅਗਰ ਤੁਹਾਨੂੰ ਪ੍ਰਧਾਨਗੀ ਦਾ ਥਾਪੜਾ ਮਿਲਿਆ ਵਾ, ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ ਤਾਂ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਇਸ ਤੇ ਵੀ ਵਿਚਾਰ ਕਰੋਗੇ?
ਜੀ ਬਿਲਕੁਲ, ਅੱਜ ਨਾ ਸਾਰੀ ਗੱਲ ਕੀਤੀ ਗਈ ਆ ਵੀ ਮੰਡੀ ਦੇ ਵਿੱਚ ਇੱਕ ਹੀ ਝੰਡਾ, ਝੰਡਾ ਮਤਲਬ ਇਹ ਆ ਵੀ ਇੱਕ ਝੰਡੇ ਥੱਲੇ ਸਾਰੇ ਕੰਮ ਕਰਾਂਗੇ। ਸਾਡੇ ਅੱਜ ਤੋਂ ਪਹਿਲਾਂ ਸੀ ਵੀ ਜਦੋਂ ਇਲੈਕਸ਼ਨ ਹੋਈ, ਉਸ ਤੋਂ ਬਾਅਦ ਦੋ ਧਿਰਾਂ ਬਣ ਗਈਆਂ ਜੀ। ਹੁਣ ਅੱਜ ਪੂਰਾ ਸਖਤ ਡਿਸੀਜਨ ਲਿਆ ਗਿਆ ਚੇਅਰਮੈਨ ਸਾਹਿਬ ਵੱਲੋਂ ਵੀ ਵੀ ਆਪਾਂ ਸਾਰਿਆਂ ਨੇ ਇੱਕ ਝੰਡੇ ਥੱਲੇ ਰਹਿ ਕੇ ਸਾਰਿਆਂ ਨੇ ਇਕੱਠੇ ਕੰਮ ਕਰਨਾ ਜੀ ਤੇ ਉਹਨੂੰ ਸਖਤੀ ਨਾਲ ਲਾਗੂ ਵੀ ਕੀਤਾ ਜਾਏਗਾ ਜੀ।
ਆੜ੍ਹਤੀ ਜਿਹੜੀ ਯੂਨੀਅਨ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ, ਕਿੰਨਾ ਜਿਹੜੇ ਵਿਚਾਰ ਹੋਏ ਆ, ਉਹਨਾਂ ਨੂੰ ਕਿੰਨਾ ਕੁ ਸਾਂਝੇ ਰੂਪ ਦੇ ਵਿੱਚ ਜਿਹੜਾ ਵਾ ਪ੍ਰਵਾਨ ਕੀਤਾ ਗਿਆ?
ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ, ਸਾਰੇ ਆੜ੍ਹਤੀ ਸਾਹਿਬਾਨ ਆਏ ਆ ਜੀ, ਉਹਨਾਂ ਸਾਰਿਆਂ ਨੇ ਸਹਿਯੋਗ ਦਿੱਤਾ ਜੀ ਆਪਾਂ ਇਲੈਕਸ਼ਨ ਦਾ ਵੀ, ਤੇ ਬਹੁਤ ਸੋਹਣੀ ਤਰ੍ਹਾਂ ਅੱਜ ਦੀ ਮੀਟਿੰਗ ਹੋਈ ਹੈ ਜੀ।
ਜੇ ਤੁਹਾਨੂੰ ਪ੍ਰਧਾਨਗੀ ਦਾ ਸਿਹਰਾ ਪੈਂਦਾ ਤਾਂ ਆਉਣ ਵਾਲੇ ਸਮੇਂ 'ਚ ਵਿਕਾਸ ਕਾਰਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਮੰਡੀ ਦੇ ਕਰਵਾਏ ਜਾਣਗੇ?
ਬਿਲਕੁਲ ਜੀ, ਸਾਰੇ ਵਿਕਾਸ ਕਾਰਜ ਹੋਣ ਵਾਲੇ। ਐਮਐਲਏ ਸਾਹਿਬ ਨਾਲ ਜੀ ਆਪਣੇ, ਉਹ ਕਹਿੰਦੇ ਤੁਸੀਂ ਅੱਗੇ ਹੋ ਕੇ ਕੰਮ ਕਰੋ ਤੇ ਮੈਂ ਤੁਹਾਡੇ ਨਾਲ ਹਾਂ ਜੀ। ਮੰਡੀ ਦੇ ਵਿੱਚ ਸੜਕਾਂ ਦਾ ਕੰਮ ਹੋਣ ਵਾਲਾ ਵਾ, ਚੌਂਕ ਸਾਡੇ ਬੜੇ ਨੇ, ਗੰਦਗੀ ਦੇ ਕੰਮ ਢੇਰ ਲੱਗੇ ਨੇ, ਉਹ ਸਾਰੇ ਕੰਮ ਹੋਣ ਵਾਲੇ ਆ ਜੀ, ਉਹ ਆਪਾਂ ਗਾਂਹ ਹੋ ਕੇ ਕੰਮ ਕਰਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁਝ ਯਾਰ ਸਾਡੀ ਹਾਊਸ ਦੀ ਮੀਟਿੰਗ ਸੀ, ਬੜੇ ਹੀ ਸੁਚੱਜੇ ਢੰਗ ਨਾਲ ਚੇਅਰਮੈਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਈ ਆ, ਕਿਉਂਕਿ ਸਾਡੀ ਪਿਛਲੇ 5-6 ਸਾਲ ਤੋਂ ਚੋਣ ਨਹੀਂ ਹੋਈ। ਐਤਕੀ ਅੱਜ ਡਿਸੀਜਨ ਲਿਆ ਗਿਆ ਵਾ, ਬੜੇ ਸੁਚੱਜੇ ਢੰਗ ਨਾਲ ਸਾਰੇ ਆੜ੍ਹਤੀ ਭਰਾਵਾਂ ਨੇ ਸੁਝਾਅ ਦਿੱਤੇ, ਆਪੋ ਆਪਣੇ ਰੱਖੇ ਆ ਤੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ। ਜਿਹੜੀ ਇਲੈਕਸ਼ਨ ਹੈ ਸਾਡੀ 29 ਨੂੰ ਚੋਣ ਹੋਣੀ ਆ ਤੇ 29 ਨੂੰ ਹੀ ਰਿਜ਼ਲਟ ਅਨਾਉਂਸ ਹੋਣਾ ਸਾਡਾ ਜੀ।
ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੇ ਵਿਚਾਰ ਹੋਏ?
ਦੇਖੋ ਜੀ, ਵਿਚਾਰ ਮੰਡੀ ਦੇ ਸਾਡੇ ਬੜੇ ਅਹਿਮ ਮੁੱਦੇ ਆ, ਸਾਰੇ ਮੁੱਦਿਆਂ ਤੇ ਬੜੇ ਸਰਬਸੰਮਤੀ ਦੇ ਨਾਲ ਸਾਡੀ ਸਹਿਮਤੀ ਹੋਈ ਆ ਕਿ ਮੰਡੀ 'ਚ ਸਾਰੇ ਮੁੱਦੇ ਹੀ ਨੇ। 21 ਸਾਲ ਤੋਂ ਮੰਡੀ ਜਿਹੜੀ ਆ ਇੱਥੇ ਸ਼ਿਫਟ ਹੋ ਕੇ ਆਈ ਆ, ਉਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਗਰੈਸ ਨਹੀਂ ਹੋਈ। ਉਹ ਸਾਰੇ ਹੀ ਮੁੱਦਿਆਂ ਤੇ ਅੱਜ ਬੜੀ ਸੁਚੱਜੇ ਢੰਗ ਦੇ ਨਾਲ ਬਹਿਸ ਹੋਈ ਆ, ਉਹਦੇ ਨਾਲ ਉਹਨੂੰ ਅੱਗੇ ਰੱਖ ਕੇ ਹੀ ਆਪਾਂ ਚੋਣਾਂ ਹੋ ਰਹੀਆਂ ਜੀ।
ਜੇ ਕਿਸੇ ਦੇ ਸਿਹਰਾ ਪੈਂਦਾ ਤਾਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਤੁਹਾਨੂੰ ਲੱਗਦਾ ਕਿ ਕੰਮ ਹੋਣਗੇ ਸਾਰੇ?
ਦੇਖੋ ਜੀ, ਐਤਕੀ ਸਭ ਤੋਂ ਪਹਿਲਾਂ ਸਰਬਸੰਮਤੀ ਨਾਲ ਮਤਾ ਇਹ ਪਾਸ ਕੀਤਾ ਗਿਆ ਵੀ ਕੈਂਡੀਡੇਟ ਜਿੰਨੇ ਮਰਜ਼ੀ ਖਲੋਣ, ਪ੍ਰਧਾਨ ਇੱਕ ਹੀ ਬਣਨਾ। ਜੋ ਵੀ ਆਉਣ ਵਾਲੇ ਸਮੇਂ 'ਚ ਕੰਮ ਹੋਣਗੇ ਉਹ ਪ੍ਰਧਾਨ ਦੀ ਨਿਗਰਾਨ ਹੇਠ ਹੋਣਗੇ। ਕੋਈ ਦੂਜੀ ਪਾਰਟੀ ਦੂਜਾ ਝੰਡਾ ਨਹੀਂ ਚੜਾਊਗੀ, ਕਿਸੇ ਕਿਸਮ ਦਾ ਕੋਈ ਕੰਮ ਨਹੀਂ ਹੋਊਗਾ। ਇੱਕ ਹੀ ਮਤਾ ਹੋਊਗਾ ਤੇ ਇੱਕ ਮਤੇ ਦੇ ਵਿੱਚ ਹੀ ਕੰਮ ਹੋਣਗੇ।
ਪ੍ਰਧਾਨਗੀ ਦੇ ਨਾਲ ਇੱਕ ਮੁੱਦਾ ਉੱਠਿਆ ਸੀ ਜਨਰਲ ਸੈਕਟਰੀ ਦਾ, ਕੀ ਉਹ ਜਨਰਲ ਸੈਕਟਰੀ ਪ੍ਰਧਾਨ ਹੀ ਸ਼ੁਰੂ ਆਪਣੇ ਚੁਣੇਗਾ ਕਿ ਜਾਂ ਪੂਰੀ ਮੰਡੀ ਆੜ੍ਹਤੀਆਂ ਵੱਲੋਂ ਜਿਹੜਾ ਸਮਰਥਨ ਦਿੱਤਾ ਜਾਏਗਾ?
ਵੇਖੋ ਜੀ, ਐਰਕੀ ਵਾਰੀ ਤਾਂ ਇਹ ਫਾਈਨਲ ਹੋ ਗਿਆ ਵੀ ਪ੍ਰਧਾਨ ਹੀ ਚੁਣੂਗਾ ਤੇ ਅਗਲੀ ਵਾਰ ਤੋਂ ਹੋ ਸਕਦਾ ਅਲੱਗ ਸੈਕਟਰੀ ਦੀ, ਜਨਰਲ ਸੈਕਟਰੀ ਦੀ ਚੋਣ ਹੋਵੇ।
ਪ੍ਰਧਾਨ ਮੁਕਾਬਲੇ।
ਇੱਕ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਵੱਲਾ ਸਬਜ਼ੀ ਮੰਡੀ, ਸ਼ਾਪ ਨੰਬਰ 103। ਮੈਂ ਅੱਜ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਕੁਛ ਸਾਡੇ ਸਰਦਾਰ ਰਾਜਦੀਪ ਸਿੰਘ ਚੇਅਰਮੈਨ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ ਮਤੇ ਪਾਸ ਕਰਕੇ ਮਤਲਬ ਕਿ ਗਾਈਡਲਾਈਨ ਦਿੱਤੀ ਸਾਰੇ ਮੈਂਬਰਾਂ ਨੂੰ। ਬਾਕੀ ਮੈਂ ਸਰਦਾਰ ਗੁਰਸੇਵਕ ਸਿੰਘ ਵੱਲੋਂ ਸਾਰੇ ਮੈਂਬਰ ਸਾਹਿਬਾਨਾਂ ਨੂੰ, ਆਪਣੇ ਸਮੂਹ ਆੜ੍ਹਤੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਭਰਾ ਇੱਕ ਯੰਗ ਆਦਮੀ ਨੂੰ, ਯੰਗ ਕੈਂਡੀਡੇਟ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਮੰਡੀ ਦਾ ਮਤਲਬ ਕਿ ਜੋ ਮੰਡੀ ਦੇ ਮੁੱਦੇ ਨੇ, ਜੋ ਮੰਡੀ ਦੇ ਕੰਮ ਹੋਣ ਵਾਲੇ ਨੇ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਗੁਰਸੇਵਕ ਸਿੰਘ ਕਰਵਾ ਕੇ ਤੁਹਾਨੂੰ ਸਾਰਿਆਂ ਦੇ ਮੈਂ ਵਿਸ਼ਵਾਸ ਦਿਵਾਉਣਾ, ਸਮੂਹ ਮੈਂਬਰ ਸਾਹਿਬਾਨਾਂ ਨੂੰ ਮੈਂ ਮਤਲਬ ਕਿ ਵਿਸ਼ਵਾਸ ਦਿਵਾਉਣਾ ਕਿ ਇਹ ਗੁਰਸੇਵਕ ਸਿੰਘ ਪੂਰਾ ਮਤਲਬ ਕਿ ਪੂਰੇ ਜ਼ੋਰ ਸ਼ੋਰ ਨਾਲ ਕੰਮ ਸਰਕਾਰ ਕੋਲੋਂ ਵੀ ਔਰ ਅਫੀਸਰਾਂ ਕੋਲੋਂ ਵੀ, ਰਿਕੁਐਸਟ ਦੇ ਤੌਰ 'ਤੇ ਵੀ ਹਰ ਹਰ ਤਰਫੋਂ ਪੂਰਾ ਜ਼ੋਰ ਸ਼ੋਰ ਨਾਲ ਕੰਮ ਕਰਨਗੇ।
ਸਰ, ਕੀ ਕਾਰਨ ਹੈ ਕਿ ਜਿਹੜੇ ਪਿਛਲੇ ਪ੍ਰਧਾਨ ਰਹੇ ਨੇ, ਲੋਕ ਹੀ ਜਾਂ ਵੱਲਾ ਮੰਡੀ ਦੇ ਆੜ੍ਹਤੀਏ ਵੀ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ 'ਚ ਬਦਲਾਵ ਹੋਵੇ? ਕੀ ਕਾਰਨ ਕਿ ਕੰਮਾਂ 'ਚ ਕਿਸੇ ਗੱਲੋਂ ਜਿਹੜੀ ਕੁਰਹਿਤ ਕੀਤੀ ਗਈ ਆ ਜਾਂ ਕੰਮ ਵਾਂਝੇ ਰਹਿ ਗਏ, ਇਸ ਕਾਰਨ ਜਿਹੜਾ ਇਹ ਜਿਹੜਾ ਮੁੱਦੇ ਚੱਕੇ ਜਾ ਰਹੇ?
ਕੁਛ ਕੰਮ ਤੇ ਸਾਡੇ ਕੁਛ ਕਮੀਆਂ ਹੁੰਦੀਆਂ, ਪ੍ਰਧਾਨਗੀ ਦੇ ਵਿੱਚ ਵੀ ਕਮੀਆਂ ਹੁੰਦੀਆਂ ਅਤੇ ਕੁਛ ਕਮੀਆਂ ਸਾਡੇ ਇੱਥੇ ਜਿਹੜੀ ਵੱਲਾ ਮੰਡੀ ਆ, ਇਹ ਮਿਲਟਰੀ ਦਾ ਡੰਪ ਕਰਕੇ ਕਮੀਆਂ ਪੇਸ਼ੀਆਂ ਕਿ ਜਿਹੜੀਆਂ ਕਿ ਸਾਨੂੰ ਕੰਮ ਕਰਨ ਤੋਂ ਅੜਚਨ ਪਾਉਂਦੀਆਂ ਨੇ। ਕੁਛ ਸਮੇਂ ਤੋਂ ਪਹਿਲੋਂ ਕੋਈ ਸਾਲ ਕੁ ਦੇ ਵਿੱਚ ਇਹ ਪੁਲ ਦੀ ਉਸਾਰੀ ਰੋਕੀ ਗਈ ਸੀ। ਪੁਲ ਦੀ ਉਸਾਰੀ ਦੀ NOC ਅਸੀਂ ਡਿਫੈਂਸ ਮਿਨਿਸਟਰ ਸੈਂਟਰ ਕੋਲੋਂ ਤਿੰਨ ਚਾਰ ਆੜ੍ਹਤੀ ਭਰਾ ਰਲ ਕੇ ਅਸੀਂ ਲੈ ਕੇ ਆਇਆ ਸੀ NOC। ਉਸ ਡਿਫੈਂਸ ਮਿਨਿਸਟਰ ਸਾਹਿਬ ਨੇ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਜੋ ਵੀ ਕੰਮ ਹੈਗੇ ਨੇ ਚਾਰ ਦੀਵਾਰੀ ਦੇ ਲਾ ਲਓ, ਸੜਕਾਂ ਦੇ ਲਾ ਲਓ, ਤੁਸੀਂ ਮੇਰੇ ਕੋਲ ਆਓ ਅਤੇ ਤੁਹਾਡੇ ਸਾਰੇ NOCਆਂ ਜੋ ਵੀ ਤੁਹਾਨੂੰ ਦੇਣ ਵਾਲੀਆਂ ਮੈਂ ਤੁਹਾਨੂੰ ਦੇਵਾਂਗਾ ਔਰ ਤੁਸੀਂ ਤਗੜੇ ਹੋ ਕੇ ਕੰਮ ਕਰਾਓ। ਅਸੀਂ ਤਾਂ ਸਿਰਫ ਆਪਣੇ ਸਮੂਹ ਮੈਂਬਰਾਂ ਦਾ ਹੀ ਸਾਨੂੰ ਸਹਿਯੋਗ ਚਾਹੀਦਾ। ਅਗਰ ਇਹ ਸਮੂਹ ਮੈਂਬਰ ਸਾਨੂੰ ਸਹਿਯੋਗ ਦੇ ਦੇਣ ਤਾਂ ਅਸੀਂ ਇਹ ਕੰਮ ਨੂੰ ਪਹਿਲ ਦੇ ਆਧਾਰ 'ਤੇ NOCਆਂ ਵੀ ਲੈ ਆਵਾਂਗੇ, ਸੜਕਾਂ ਵੀ ਬਣਵਾ ਦਿਆਂਗੇ, ਮਤਲਬ ਕਿ ਪੂਰਾ ਕੰਮ ਕੰਪਲੀਟ, ਮੰਡੀ ਦੇ ਕੰਮ ਬੜੇ ਜ਼ੋਰ ਸ਼ੋਰ ਨਾਲ ਕਰਵਾ ਦਿਆਂਗੇ ਅਗਰ ਗੁਰਸੇਵਕ ਸਿੰਘ ਨੂੰ ਪ੍ਰਧਾਨ ਚੁਣਿਆ ਜਾਂਦਾ।
ਤੁਹਾਡੇ ਨਾਲ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਪ੍ਰੀਤ ਸਿੰਘ ਹੈਪੀ, ਸਬਜ਼ੀ ਮੰਡੀ ਵੱਲਾ, ਇੱਥੇ 55 ਨੰਬਰ ਮੇਰੀ ਸ਼ੋਪ ਹੈ ਜੀ।
ਸਰ, ਅੱਜ ਦੀ ਜਿਹੜੀ ਹਾਊਸ ਮੀਟਿੰਗ ਰੱਖੀ ਗਈ ਆ, ਕਿਸ ਮੁੱਦੇ ਤੇ ਵਿਚਾਰ ਵਟਾਂਦਰੇ ਹੋਏ?
ਦੇਖੋ ਜੀ, ਅੱਜ ਦੀ ਹਾਊਸ ਮੀਟਿੰਗ ਰੱਖੀ ਗਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਵਧੀਆ ਸੂਝਵਾਨ ਸਾਰੇ ਜਿੰਨੇ ਮੰਡੀ ਦੇ ਸਟਾਫ ਨੇ, ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤੀ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਵੀ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ ਵਾ, ਉਹ ਜਿੱਤਣ ਤੋਂ ਬਾਅਦ ਸਾਰੀ ਮੰਡੀ ਇਕਜੁੱਟ ਹੋ ਕੇ ਰਹੇ ਔਰ ਮੰਡੀ ਦੀ ਡਿਵੈਲਪਮੈਂਟ ਬਾਰੇ ਸੋਚਣ, ਚੰਗੇ ਤੋਂ ਚੰਗੇ ਕੰਮ ਕਰਨ, ਤਾਂ ਕਿ ਜਿਹੜੇ ਅੱਗੇ ਤੋਂ ਵੀ ਜਿਹੜੇ ਹੋਰ ਕੈਂਡੀਡੇਟ ਖਲੋਣ ਦੇ ਚਾਹਵਾਨ ਆ, ਉਹ ਵੀ ਇੱਕ ਦੂਜੇ ਸਾਥ ਦੇਣ। ਕੋਈ ਇਹ ਨਾ ਸੋਚੇ ਵੀ ਨਹੀਂ ਯਾਰ, ਆਪਾਂ ਇਲੈਕਸ਼ਨ ਇਹਨੇ ਚੰਗੇ ਕੰਮ ਨਹੀਂ ਕੀਤੇ ਤੇ ਮੈਂ ਇਸ ਤੋਂ ਅੱਗੇ ਹੋਰ ਵਧੀਆ ਕੰਮ ਕਰਾਂ। ਉਹਦਾ ਸਗੋਂ ਸਾਥ ਦੇਣ ਤੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ। ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜਾ ਵੀ ਆਪਣੇ ਡਿਵੈਲਪਮੈਂਟ ਦੇ ਬਾਰੇ ਸੋਚਣ।
ਸਰ, ਕਿਹੜੇ ਕਿਹੜੇ ਕੰਮ ਜਿਹੜੇ ਮੰਡੀ ਦੇ ਹੋਣ ਵਾਲੇ ਆ ਤੁਹਾਡੇ ਵੱਲੋਂ, ਜਿਹੜੀ ਆ ਜਿਹੜੇ ਵੀ ਕੈਂਡੀਡੇਟ ਜਿੱਤਣਗੇ ਉਹਨਾਂ ਨੂੰ ਜਿਹੜਾ ਵਾ ਇੱਕ ਅਪੀਲ ਦੇ ਤੌਰ ਤੇ ਕਿਹੜੇ ਕਿਹੜੇ ਕੰਮ ਮੰਡੀ ਦੇ ਹੋਣ ਵਾਲੇ ਆ ਉਹ ਕਰਵਾਉਣ?
ਦੇਖੋ ਜੀ, ਮੰਡੀ ਦੇ ਕੰਮ ਦੇਖੀਏ ਤਾਂ ਬਹੁਤ ਜ਼ਿਆਦਾ ਹੋਣ ਵਾਲੇ ਆ। ਦੇਖੋ, ਪਹਿਲਾਂ ਤਾਂ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਆ, ਜਦੋਂ ਬਾਰਿਸ਼ ਹੁੰਦੀ ਆ ਤੇ ਸਾਰੇ ਹੀ ਮੰਡੀ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਂਦਾ। ਦੂਜੇ ਨੰਬਰ 'ਤੇ ਫੜੀਏ ਆ, ਫੜੀਆਂ ਦੀ ਬਹੁਤ ਵੱਡੀ ਸਮੱਸਿਆ ਵਾ। ਉਹ ਸਾਰੇ ਹੀ ਜਿੰਨੇ ਬੈਠਦੇ ਸੀ ਚੌਂਕ ਦੇ ਵਿੱਚ ਬੈਠ ਜਾਂਦੇ ਨੇ। ਉਸ ਤੋਂ ਬਾਅਦ ਹੁੰਦਾ ਕੀ ਹੈ ਜੀ, ਉਹ ਰਸਤਾ ਨਹੀਂ ਹੁੰਦਾ ਗੱਡੀ ਲੰਘਣ ਵਾਸਤੇ। ਫਿਰ ਪੀਣ ਦੇ ਪਾਣੀ ਦਾ ਮਸਲੇ ਆ, ਡਿਫੈਂਸ ਦਾ ਮਸਲਾ ਵਾ, ਜਿੱਦਾਂ ਆਰਮੀ ਵਾਲੇ ਜਿਹੜੇ ਮੰਡੀ ਦੇ ਸ਼ੋਪ ਨਹੀਂ ਬੰਦ ਦਿੰਦੇ, ਉਹ ਬੜੀਆਂ ਪ੍ਰੋਬਲਮ ਆ। ਸਾਰੇ ਇੱਕ ਦੂਜੇ ਨਾਲ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।